ਹੁਣ ਤੇ ਮੈਂ ਆਪਣੇ ਆਪ ਦੀ ਕਾਇਲ ਹਾਂ। ਜਦੋਂ ਦਾ ਆਪਣੇ ਆਪ ਨੂੰ ਪਛਾਣਿਆ ਨਾ, ਮੈਂ ਤੇ ਆਸ਼ਿਕ ਹੋ ਗਈ ਹਾਂ ਆਪਣੀ। ਐਡੀ ਹਿੰਮਤ ਹੈ, ਕਿੱਥੇ ਡਿੱਗ ਗਏ ਸੀ, ਕਿੱਥੋਂ ਉੱਠ ਕੇ ਆਈ ਹਾਂ। ਛੋਟੀ ਗੱਲ ਥੋੜੀ ਹੈ ਕੋਈ, ਬਹੁਤ ਵੱਡੀ ਸ਼ਾਬਾਸ਼ੀ ਹੈ ਜੋ ਮੈਂ ਆਪਣੇ ਆਪ ਨੂੰ ਰੋਜ਼ ਦਿੰਨੀ ਹਾਂ। ਤੇ ਮੈਂ ਹਰ ਇੱਕ ਉਸ ਕੁੜੀ ਨੂੰ, ਹਰ ਇੱਕ ਉਸ ਬੱਚੇ ਨੂੰ, ਹਰ ਇੱਕ ਉਸ ਮੁੰਡੇ ਨੂੰ ਇਹ ਗੱਲ ਕਹਿਣਾ ਚਾਹੂੰਗੀ ਕਿ ਹਿੰਮਤ ਨਾ ਹਾਰਿਓ, ਕੁਝ ਨਹੀਂ ਜੇ ਹੁੰਦਾ। ਜਿੰਨਾ ਹਿੰਮਤਾਂ ਨਹੀਂ ਨਾ ਹਾਰੀਆਂ, ਬਣੇ ਉਹੀ ਨੇ ਵੱਡੇ ਜ਼ਿੰਦਗੀ 'ਚ। ਇਸ ਲਈ ਹਿੰਮਤ ਕਰਕੇ ਅੱਗੇ ਵੱਧਦੇ ਜਾਇਓ। ਆਪਣੀ ਇੰਸਪੀਰੇਸ਼ਨ ਆਪ ਬਣੋ ਨਾ, ਕਿੰਨਾ ਕਿੰਨਾ ਚੰਗਾ ਲੱਗੇਗਾ ਤੁਸੀਂ ਫਿਰ ਦੇਖਣਾ। ਜ਼ਿੰਦਗੀ ਬੜੀ ਸੋਹਣੀ। ਇਹ ਜਰਨੀ ਕੁਝ ਇੱਦਾਂ ਰਹੀ ਹੈ ਕਿ ਜਿੱਧਰ ਸਮਾਂ ਤੋਰਦਾ ਗਿਆ, ਮੈਂ ਤੁਰਦੀ ਗਈ। ਫਿਰ ਕੁਝ ਲੋਕ ਜੁੜ ਗਏ ਇਸ ਸਫ਼ਰ 'ਚ, ਫਿਰ ਉਹ ਜਿੱਧਰ ਤੋਰਦੇ ਗਏ ਉੱਧਰ ਤੁਰਦੀ ਗਈ। ਪਰ ਮੈਂ ਬਹੁਤ ਕੁਝ ਖੱਟਿਆ ਇੰਨੇ ਸਾਲਾਂ 'ਚ, ਬੜਾ ਪਿਆਰ, ਬੜੀ ਇੱਜ਼ਤ, ਸਭ ਤੋਂ ਵੱਡੀ ਗੱਲ ਆਪਣਾ ਆਪ ਦੁਬਾਰਾ ਮੁੜ ਹਾਸਲ ਕੀਤਾ ਹੈ ਤੇ ਬੜੀ ਖੁਸ਼ ਹਾਂ। ਤੇ ਬਸ ਇੰਤਜ਼ਾਰ ਹੈ ਉਹਨਾਂ ਪਲਾਂ ਦਾ ਜਿਹੜੇ ਪਲਾਂ ਦੇ ਵਿੱਚ ਮੈਨੂੰ ਇਹ ਮਹਿਸੂਸ ਹੋ ਜੇ ਕਿ ਕੁਝ ਫੈਸਲੇ ਵਾਕਈ ਤੁਹਾਡੀ ਜ਼ਿੰਦਗੀ ਬਦਲ ਸਕਦੇ ਨੇ। ਕੁਝ ਫੈਸਲਿਆਂ ਨਾਲ ਤੁਸੀਂ ਸੱਚੀ ਆਪਣੇ ਆਪ ਨੂੰ ਆਜ਼ਾਦ ਕਰ ਸਕਦੇ ਹੋ। ਆਏ ਬੜਾ ਸੋਹਣਾ ਸਫ਼ਰ ਹੈ, ਸਿੰਗਿੰਗ ਜਰਨੀ ਬਹੁਤ ਵਧੀਆ ਸੀ। ਹੁਣ ਤੇ ਮੈਂ ਆਪਣੇ ਆਪ ਦੀ ਕਾਇਲ ਹਾਂ। ਜਦੋਂ ਦਾ ਆਪਣੇ ਆਪ ਨੂੰ ਪਛਾਣਿਆ ਨਾ, ਮੈਂ ਤੇ ਆਸ਼ਿਕ ਹੋ ਗਈ ਹਾਂ ਆਪਣੀ। ਐਡੀ ਹਿੰਮਤ ਹੈ, ਕਿੱਥੇ ਡਿੱਗ ਗਏ ਸੀ, ਕਿੱਥੋਂ ਉੱਠ ਕੇ ਆਈ ਹਾਂ। ਛੋਟੀ ਗੱਲ ਥੋੜੀ ਹੈ ਕੋਈ, ਬਹੁਤ ਵੱਡੀ ਸ਼ਾਬਾਸ਼ੀ ਹੈ ਜੋ ਮੈਂ ਆਪਣੇ ਆਪ ਨੂੰ ਰੋਜ਼ ਦਿੰਨੀ ਹਾਂ। ਤੇ ਮੈਂ ਹਰ ਇੱਕ ਉਸ ਕੁੜੀ ਨੂੰ, ਹਰ ਇੱਕ ਉਸ ਬੱਚੇ ਨੂੰ, ਹਰ ਇੱਕ ਉਸ ਮੁੰਡੇ ਨੂੰ ਇਹ ਗੱਲ ਕਹਿਣਾ ਚਾਹੂੰਗੀ ਕਿ ਹਿੰਮਤ ਨਾ ਹਾਰਿਓ, ਕੁਝ ਨਹੀਂ ਜੇ ਹੁੰਦਾ। ਜਿੰਨਾ ਹਿੰਮਤਾਂ ਨਹੀਂ ਨਾ ਹਾਰੀਆਂ, ਬਣੇ ਉਹੀ ਨੇ ਵੱਡੇ ਜ਼ਿੰਦਗੀ 'ਚ। ਇਸ ਲਈ ਹਿੰਮਤ ਕਰਕੇ ਅੱਗੇ ਵੱਧਦੇ ਜਾਇਓ। ਆਪਣੀ ਇੰਸਪੀਰੇਸ਼ਨ ਆਪ ਬਣੋ ਨਾ, ਕਿੰਨਾ ਕਿੰਨਾ ਚੰਗਾ ਲੱਗੇਗਾ ਤੁਸੀਂ ਫਿਰ ਦੇਖਣਾ। ਜ਼ਿੰਦਗੀ ਬੜੀ ਸੋਹਣੀ। ਇਹ ਜਰਨੀ ਕੁਝ ਇੱਦਾਂ ਰਹੀ ਹੈ ਕਿ ਜਿੱਧਰ ਸਮਾਂ ਤੋਰਦਾ ਗਿਆ, ਮੈਂ ਤੁਰਦੀ ਗਈ। ਫਿਰ ਕੁਝ ਲੋਕ ਜੁੜ ਗਏ ਇਸ ਸਫ਼ਰ 'ਚ, ਫਿਰ ਉਹ ਜਿੱਧਰ ਤੋਰਦੇ ਗਏ ਉੱਧਰ ਤੁਰਦੀ ਗਈ। ਪਰ ਮੈਂ ਬਹੁਤ ਕੁਝ ਖੱਟਿਆ ਇੰਨੇ ਸਾਲਾਂ 'ਚ, ਬੜਾ ਪਿਆਰ, ਬੜੀ ਇੱਜ਼ਤ, ਸਭ ਤੋਂ ਵੱਡੀ ਗੱਲ ਆਪਣਾ ਆਪ ਦੁਬਾਰਾ ਮੁੜ ਹਾਸਲ ਕੀਤਾ ਹੈ ਤੇ ਬੜੀ ਖੁਸ਼ ਹਾਂ। ਤੇ ਬਸ ਇੰਤਜ਼ਾਰ ਹੈ ਉਹਨਾਂ ਪਲਾਂ ਦਾ ਜਿਹੜੇ ਪਲਾਂ ਦੇ ਵਿੱਚ ਮੈਨੂੰ ਇਹ ਮਹਿਸੂਸ ਹੋ ਜੇ ਕਿ ਕੁਝ ਫੈਸਲੇ ਵਾਕਈ ਤੁਹਾਡੀ ਜ਼ਿੰਦਗੀ ਬਦਲ ਸਕਦੇ ਨੇ। ਕੁਝ ਫੈਸਲਿਆਂ ਨਾਲ ਤੁਸੀਂ ਸੱਚੀ ਆਪਣੇ ਆਪ ਨੂੰ ਆਜ਼ਾਦ ਕਰ ਸਕਦੇ ਹੋ। ਆਏ ਬੜਾ ਸੋਹਣਾ ਸਫ਼ਰ ਹੈ, ਸਿੰਗਿੰਗ ਜਰਨੀ ਬਹੁਤ ਵਧੀਆ ਸੀ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।